ਪੱਤਰਕਾਰ ਸਾਹਿਬ ਦੇ ਵਿਧਾਇਕ ਲਖਵੀਰ ਸਿੰਘ ਨਾਏ ਬਸੀ ਪਟਾਣ ਦੇ ਵਿਧਾਇਕ ਰੁਪਿੰਦਰ ਸਿੰਘ ਐਪੀ ਅਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਅਤੇ ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਅਜੇ ਲਿਬੜਾ ਨੇ ਬਚਤ ਪਵਨ ਵਿਖੇ ਬਾਬਾ ਸਾਹਿਬ ਡਾਕਟਰ ਭੀਮਰਾਓ ਅਮੇਦਕਰ ਦੇ ਬੁੱਤਾਂ ਨੂੰ ਨੁਕਸਾਨ ਪਹੁੰਚਾਉਣ ਵਾਲਿਆ ਬਿਆਨਾਂ ਨੂੰ ਲੈ ਕੇ ਪੱਤਰਕਾਰ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਕਿਹਾ ਕਿ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮਰਾਓ ਅਮੇਦਕਰ ਦੇ ਪੁੱਤੋਂ ਨੁਕਸਾਨ ਪਹੁੰਚਾਉਣ ਦਾ ਬਿਆਨ ਦੇਣ ਵਾਲੇ ਗੁਰਪਤ ਵੰਤ ਪੰਨੂ ਵਰਗੇ ਲੋਕਾਂ ਨੂੰ ਮੂੰਹ ਤੋੜਵਾ ਜਵਾਬ ਦਿੱਤਾ ਜਾਵੇਗਾ ਵਿਦਾਇਨੇ ਕੇ ਆਕੇ ਬਾਬਾ ਸਾਹਿਬ ਡਾਕਟਰ ਭਿਮrao ਬੇਤਕਰ ਇੱਕ ਮਹਾਨ ਸ਼ਖਸੀਤ ਹੋਏ ਹਨ ਉਹ ਇੱਕ ਪ੍ਰਸਿੱਧ ਭਾਰਤੀ ਕਾਨੂੰਨ ਸਾਜ ਅਰਥਸ਼ਾਸਤਰੀ ਰਾਜਨੀਤੀਵਾਨ ਅਤੇ ਸਮਾਜਵਾਦ ਰਕਸ਼ਕ ਜਿਨ੍ਹਾਂ ਨੇ ਦਲਿਤ ਬੋਧੀ ਲਹਿਰ ਨੂੰ ਪ੍ਰੇਰਿਤ ਕੀਤਾ ਅਤੇ ਸਮਾਜਿਕ ਭੇਦਭਾਵ ਦੇ ਖਿਲਾਫ ਪ੍ਰਚਾਰ ਕੀਤਾ ਜਲ ਕੇ ਔਰਤਾ ਅਤੇ ਕਿਰਤ ਦੇ ਅਧਿਕਾਰ ਦਾ ਸਮਰਥਨ ਵੀ ਉਹ ਆਜ਼ਾਦ ਭਾਰਤ ਦੇ ਪਹਿਲੇ ਕਾਨੂੰਨ ਅਤੇ ਨਿਆਂ ਮੰਤਰੀ ਭਾਰਤੀ ਸੰਵਿਧਾਨ ਦੇ ਨਿਰਮਾਤਾ ਤੇ ਭਾਰਤ ਗਨਤੰਤਰ ਦੇ ਮੋਢੀ ਰਹੇ ਸਨ ਇਸ ਮੌਕੇ ਦੇ ਉਹਨਾਂ ਨੇ ਹੋਰ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਇਵਰ ਪੰਜਾਬੀ ਟੀਵੀ ਲਈ ਫਤਿਹਗੜ੍ਹ ਸਾਹਿਬ ਤੋਂ ਸਾਇ ਮਰਕਰ ਦੀ ਰਿਪੋਰਟ ਸਾਨੂੰ ਸਾਡੇ ਗੁਰੂਆਂ ਪੀਰਾਂ ਪਗੰਬਰਾਂ ਨੇ ਵੀ ਸਾਂਝੀ ਵਾਲਤਾ ਦਾ ਜਿਹੜਾ ਪਾਠ ਹੈ ਉਹ ਸਿਖਾਇਆ ਹੈ ਤੇ ਗੁਰੂ ਗੋਬਿੰਦ ਸਿੰਘ ਸਿੱਖਾਂ ਦੇ ਸਾਡੇ 10ਵੇਂ ਗੁਰੂ ਉਹਨਾਂ ਨੇ ਨੀਚੋਂ ਉੱਚ ਕਰੋ ਮੇਰਾ ਗੋਬਿੰਦ ਇਹ ਵੀ ਕਿਹਾ ਤੇ ਉਹਨਾਂ ਨੇ ਆਮ ਲੋਕਾਂ ਨੂੰ ਗਰੀਬ ਲੋਕਾਂ ਨੂੰ ਆਪਣੇ ਸੀਨੇ ਦੇ ਨਾਲ ਲਾਇਆ ਸੋ ਇਦਾਂ ਉਹਨਾਂ ਨੂੰ ਇਹ ਚੀਜ਼ ਸਾਨੂੰ ਸਿੱਖ ਧਰਮ ਤੋਂ ਸਿੱਖਣ ਨੂੰ ਮਿਲਦੀ ਹੈ ਤੇ ਸਾਡੇ ਤੁਸੀਂ ਦੇਖਿਆ ਉਹ ਇੱਕ ਬਿਆਨ ਆ ਰਿਹਾ ਗੁਰਪੰਥ ਪੰਨੂ ਦਾ ਸੋ ਉਹਦੇ ਉਹਨੂੰ ਸ਼ਾਇਦ ਇਸ ਸਿੱਖ ਧਰਮ ਬਾਰੇ ਗਿਆਨ ਨਹੀਂ ਜਾਂ ਲੋਕਾਂ ਬਾਰੇ ਗਿਆਨੀ ਆ ਇਹ ਪੜਕਾਉ ਭਾਸ਼ਣ ਦੇ ਕੇ ਉਹ ਕੋਈ ਐਦਾਂ ਦਾ ਸ਼ੋਅ ਕਰਨਾ ਚਾਹੁੰਦੇ ਨੇ ਕਿ ਲੋਕ ਸ਼ਾਇਦ ਉਹਨਾਂ ਦੀ ਗੱਲ ਸੁਣਨਗੇ ਪਰ ਸਾਡੇ ਪੰਜਾਬ ਦੇ ਲੋਕ ਦੇਸ਼ ਦੁਨੀਆ ਦੇ ਲੋਕ ਜਿਹੜੇ ਐਦਾਂ ਦੀਆਂ ਪੜਕਾਉ ਭਾਸ਼ਣਾਵਾਂ ਦੀਆਂ ਐਦਾਂ ਦੀਆਂ ਚਾਲਾਂ ਦੇ ਵਿੱਚ ਜਿਹੜਾ ਉਹ ਨਹੀਂ ਆਉਣਗੇ ਅਸੀਂ ਹਮੇਸ਼ਾ ਬਾਬਾ ਸਾਹਿਬ ਪੀਮਰਾਓਂ ਅੰਬੇਦਕਰ ਜੀ ਦੀ ਸੋਚ ਨੂੰ ਲੈ ਕੇ ਚੱਲੇ ਆ ਅਸੀਂ ਉਹਨਾਂ ਦੇ ਸੋਚ ਦੇ ਨਾਲ ਨੂੰ ਪੈਰਾ ਉਹਦੇ ਤੇ ਪੈਰਾ ਦਿੰਨੇ ਆ ਤੇ ਇਵਨ ਕਿ ਜੇ ਅਸੀਂ ਜ ਐਮ ਐਲ ਏ ਆ ਸਾਰੇ ਤੁਸੀਂ ਜਿਹੜਾ ਵੀ ਕੋਈ ਜੌਬ ਕਰਦਾ ਕੁਝ ਵੀ ਹੈਗਾ ਉਹ ਇੱਕ ਸੰਵਿਧਾਨ ਦੇ ਮੁਤਾਬਕ ਜਿਹੜਾ ਪੀਮਰਾਓਂ ਅੰਬੇਦਕਰ ਜੀ ਨੇ ਰਚਿਆ ਉਹਦੇ ਮੁਤਾਬਕ ਸਾਰਾ ਕੰਮ ਹੋ ਰਿਹਾ ਹੈ ਸੋ ਅਸੀਂ 14 April ਨੂੰ ਉਹਨਾਂ ਦਾ ਜਨਮ ਦਿਹਾੜਾ ਮਨਾ ਰਹੇ ਆ ਤੇ ਸਾਰੇ ਪੰਜਾਬ ਦੇ ਜਿੰਨੇ ਵੀ ਜ਼ਿਲ੍ਹੇ ਨੇ ਹੈੱਡਕੁਆਟਰ ਨੇ ਸਾਰਿਆਂ ਤੇ ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾਊਗਾ ਜਿੱਥੇ ਵੀ ਬਾਬਾ ਸਾਹਿਬ ਵੀ ਮਰੋੰਬੇਤਕਰ ਜੀ ਦਾ ਬੁੱਤ ਸ਼ਸ਼ੋਭਿਤ ਹੈ ਲੱਗਿਆ ਹੈ ਸੋ ਉੱਥੇ ਸਾਰੇ ਪਹੁੰਚਣਗੇ ਤੇ ਅਸੀਂ ਸਾਰਿਆਂ ਨੂੰ ਇਹਦੇ ਲਈ ਲਾਂਬੰਦ ਵੀ ਕਰਾਂਗੇ ਅਸੀਂ ਪੰਜਾਬੀ ਚਾ ਕੇ ਡੰਡੇ 'ਚ ਝੰਡਾ ਪਾ ਕੇ ਖੜਾਂਗੇ ਡਟ ਕੇ ਤੇ ਡਟ ਕੇ ਪਹਿਰਾ ਦੇਾਂਗੇ ਤੇ ਦੇਖਦੇ ਹਾਂ ਜੋ ਕੋਈ ਕਰਦਾ ਹੈ ਸ਼ਰਾਰਤ ਕਰੂਗਾ ਉਹਦੇ ਤੇ ਕਾਨੂੰਨ ਅਨੁਸਾਰ ਜਿਹੜੀ ਆ ਉਹ ਕਾਰਵਾਈ ਵੀ ਕੀਤੀ ਜਾਊਗੀ ਤੇ ਜੇ ਇਦਾਂ ਦੇ ਭੜਕਾਊ ਬਿਆਨ ਤੇ ਜਿਹੜੀ ਆ ਉਹ ਲੀਗਲੀ ਸਲਾਹ ਲੈ ਕੇ مشورہ ਕਰਕੇ ਸੋ ਉਹਦੇ ਤੇ ਵੀ ਐਕਸ਼ਨ ਲਿਆ ਜਾਊਗਾ ਮੈਂ ਫੇਰ ਤੋਂ ਇੱਕ ਵਾਰ ਦੱਸਣਾ ਚਾਹੁੰਦਾ ਕਿ ਅਸੀਂ ਸਾਰੇ ਇਕੱਠੇ ਆ ਇੱਥੇ ਕੋਈ ਵੰਡ ਧਰਮਾਂ ਜਾਤਾਂ ਪਾਤਾਂ ਦੀ ਨਹੀਂ ਹੈ ਸਾਰੇ ਅਸੀਂ ਇੱਕ ਦੂਜੇ ਦੇ ਨਾਲ ਭਾਈਚਾਰਕ ਸਾਂਝ ਦੇ ਨਾਲ ਰਹਿੰਦੇ ਆ ਤੇ ਮੇਰੀ ਜੋ ਸਾਡੇ ਦੇਸ਼ ਚ ਬਾਹਰ ਚਲੇ ਜਾਂਦੇ ਨੇ ਮੈਨੂੰ ਸਮਝ ਨਹੀਂ ਆਉਂਦੀ ਉਹ ਕਿਉਂ ਇਦਾਂ ਦੇ ਕਈ ਲੋਕ ਬਿਆਨ ਇਹਦਾ ਦੇਣੇ ਸ਼ੁਰੂ ਕਰ ਦਿੰਦੇ ਨੇ ਹਾਲਾਂਕਿ ਇਸ ਦੇਸ਼ ਚ ਤੁਸੀਂ ਗਏ ਹੋ ਤੁਹਾਨੂੰ ਪਤਾ ਹੈ ਕਿ ਇਹ ਦੇਸ਼ ਥੋੜੇ ਇਦਾਂ ਦੇ ਪੜਕਾਉ ਬਿਆਨਾਂ ਦੇ ਉੱਤੇ ਵੰਡ ਹੋਣ ਵਾਲਾ ਨਹੀਂ ਹੈ ਇੱਥੋਂ ਦੇ ਲੋਕ ਜਿਹੜੇ ਨੇ ਉਹ ਇਕਜੁੱਟ ਰਹਿੰਦੇ ਨੇ ਆਪਸੀ ਭਾਈਚਾਰਕ ਸਾਂਝ ਜੜੀ ਉਹ ਬਣਾ ਕੇ ਰੱਖਦੇ ਨੇ ਸੋ ਮੇਰੀ ਇਸ ਇੱਥੋਂ ਇਸ ਮੰਚ ਤੋਂ ਮੈਂ ਇਹ ਸਖਤ ਸ਼ਬਦਾਂ ਚ ਉਸ ਬਿਆਨ ਦੀ ਨਿੰਦਾ ਕਰਦਾ ਤੇ ਮੈਂ ਇਹ ਸਾਰਿਆਂ ਨੂੰ ਸਾਥੀਆਂ ਨੂੰ ਵੀ ਬੇਨਤੀ ਕਰਦਾ ਕਿ 14 April ਨੂੰ ਆਪਾਂ ਸਾਰੇ ਜਣੇ ਇਕੱਠੇ ਹੋ ਕੇ ਬਾਬਾ ਸਾਪੀ ਮਰਮਗੰਜ ਕਰੀ ਦਾ ਜਿਹੜਾ ਜਨਮ ਹੈ ਨਾ ਉਹ ਮਨਾਈਏ ਬਹੁਤ ਬਹੁਤ ਧੰਨਵਾਦ ਜੀ ਥੈਂਕ ਯੂ ਬਹੁਤ ਮਹਾਨ શિક્ષਿਤ ਬਾਬਾ ਸਾਪੀ ਮਰਮਗੰਜਕਰ ਸਾਹਿਬ ਜਿਨ੍ਹਾਂ ਦਾ 14 April ਨੂੰ ਜਨਮ ਦਿਹਾੜਾ ਮਨਾਉਣਾ ਸੀ ਔਰ ਮੇ ਤੋਂ ਪਹਿਲਾਂ ਐਮਐਲਏ ਸਾਹਿਬ ਨੇ ਦੱਸਿਆ ਉਹਨਾਂ ਦੀ ਸ਼ਖਸੀਅਤ ਬਾਰੇ ਹਿੰਦੁਸਤਾਨੀ ਪੂਰੀ ਦੁਨੀਆ ਜਾਣਦੀ ਹੈ ਜਦੋਂ ਹਿੰਦੁਸਤਾਨ ਨੂੰ ਆਜ਼ਾਦੀ ਮਿਲੀ ਤਾਂ ਵਕ ਵਕ ਸਵੇ ਵੱਖ-ਵੱਖ ਓਮਾ ਨੂੰ ਇਕੱਠਿਆਂ ਕਰਕੇ ਉਹਨਾਂ ਨੇ ਦੇਸ਼ ਦਾ ਇੱਕ ਸਿਧਾਂਤ ਬਣਾਇਆ ਉਸ ਸਿਧਾਂਤ ਦੇ ਤਹਿਤ ਹੀ ਅੱਜ ਇਹ ਸਾਡਾ ਦੇਸ਼ ਚੱਲਦਾ ਹੈ ਜਿਹੜੇ ਗੁਰਵੰਸ ਸਿੰਘ ਪੰਨੂ ਮੈਂ ਤਾਂ ਕਹਿਣਾ ਕਿ ਉਹ ਪਹਿਲੀ ਗੱਲ ਤਾਂ ਸਿੱਖੀ ਨਹੀਂ ਹੈ ਉਹ ਬਾਹਰ ਬੈਠ ਕੇ ਪਾੜਾ ਪਾਉਣ ਦੀ ਜਿਹੜੀ ਗੱਲ ਕਰਦਾ ਹੈ ਇਹ ਬਿਲਕੁਲ ਬਰਦਾਸ਼ਤ ਨਹੀਂ ਔਰ ਨਾ ਆਮ ਆਦਮੀ ਪਾਰਟੀ ਦੀ ਸਰਕਾਰ ਬਰਦਾਸ਼ਤ ਕਰਨਾ ਨਾ ਪੰਜਾਬ ਦੇ ਲੋਕਾਂ ਨੇ ਬਰਦਾਸ਼ਤ ਕਰਨਾ ਸਾਡਾ ਭਾਈਚਾਰਾ ਸੀ ਸਾਰੀ ਦੇਖੋ ਜਦੋਂ ਗੁਰਗੋਮ ਸਿੰਘ ਸਾਹਿਬ ਨੇ ਅੰਮ੍ਰਿਤ ਸ਼ਿਕਾਇਤਾਂ ਸਾਰੇ ਬਰਾਬਰ ਕਰਦੇ ਸੋ ਇਹ ਜਿਹੜੀਆਂ ਜਾਤ ਪਾਤ ਦੀਆਂ ਵੱਡੀਆਂ ਪਾਉਣ ਦੀ ਗੱਲ ਕਰਦਾ ਪੰਨੂ ਉਹਨੂੰ ਅਸੀਂ ਚੇਤਾਵਨੀ ਦਿੰਦੇ ਆ ਕਿ ਆਪਣੇ ਧਾਇਰੇ ਚ ਰਹਿ ਕੇ ਗੱਲ ਕਰ ਨਹੀਂ ਹਿੰਦੁਸਤਾਨ ਦੇ ਪੰਜਾਬ ਦੇ ਲੋਕ ਤੈਨੂੰ ਸਬਕ ਸਿਖਾ ਦੇਣਗੇ। ਵੀਂਦਰੋ ਅਮੇਦਕਰ ਸਾਹਿਬ ਸਾਡੇ ਸਤਕਾਰਯੋਗ ਸ਼ਕਸ਼ੀਤ ਨੇ ਉਹਨਾਂ ਦੇ ਬੁੱਤਕੋਲ ਅਗਰ ਕੋਈ ਪੱਤਾ ਵੀ ਹਿਲਾਊਗਾ ਤਾਂ ਅਸੀਂ ਉਹਦਾ ਮੂੰਹ ਤੋੜ ਜਵਾਬ ਦਵਾਂਗੇ। ਔਰ ਜੋ ਉਹ ਸਾਨੂੰ ਸੰਵਿਧਾਨ ਦੇ ਕੇ ਗਏ ਔਰ ਇਸ ਸੰਵਿਧਾਨ ਦੇ ਤਹਿਤ ਹੀ ਜਿਹੜਾ ਸਾਡਾ ਦੇਸ਼ ਚੱਲਦਾ ਉਹਨਾਂ ਦੀ ਬਹੁਤ ਵੱਡੀ ਦੇਣ ਹੈ ਕਿੰਨੀਆਂ ਉਹਨਾਂ ਨੇ ਡਿਗਰੀਆਂ ਕੀਤੀਆਂ ਹਾਲ ਤੱਕ ਕੋਈ ਕਰ ਨਹੀਂ ਸਕਿਆ ਜਿਨੇ ਡਿਗਰੀਆਂ ਕੀਤੀਆਂ ਆ ਆਮ ਪਰਿਵਾਰ ਚੋਂ ਨਿਕਲੇ ਉਹ ਆ ਸਾਡੇ ਆਮ ਪਰਿਵਾਰਾਂ ਲਈ ਉਹ ਚਾਣਨ ਮਾਰਾ ਨੇ ਕਿ ਹਾਂ ਉਹਨਾਂ ਨੇ ਕਿਵੇਂ ਪੜ੍ਹੇ ਕਿਵੇਂ ਮੰਤਰੀ ਤੱਕ ਗਏ ਔਰ ਮੰਤਰੀ ਬਣਨ ਵੇਲੇ ਕੀ ਕੀ ਉਹਨੂੰ ਔਕੜੀਆਂ ਪਰ ਸਭ ਜਾਣਦੇ ਆ ਸੋ ਉਹਨਾਂ ਦੀ ਜਿਹੜੀ ਬੁੱਧ ਦੀ ਗੱਲ ਕਰਦੇ ਆ ਕਿ ਅਸੀਂ ਨੁਕਸਾਨ ਬਚਾਉਣਾ ਸੀ ਇਹਨਾਂ ਨੂੰ ਵਾਰਨਿੰਗ ਦਿੰਨੇ ਕਿ ਨੁਕਸਾਨ ਪਹੁੰਚਾਉਣ ਦਾ ਦੂਰ ਦੀ ਗੱਲ ਹੈ ਤੁਸੀਂ ਉੱਥੇ ਆ ਕੇ ਵੀ ਦੇਖ ਲਓ ਅਸੀਂ ਉੱਥੇ ਖੜਾਂਗੇ ਇੱਕ ਦਿਨ ਹੀ ਨਹੀਂ ਕਦੇ ਵੀ ਜਦੋਂ ਕੋਈ ਇਸ ਤਰ੍ਹਾਂ ਦੀ ਗੱਲ ਆ ਗਈ ਤਾਂ ਆਮ ਆਦਮੀ ਪਾਰਟੀ ਹਕਤਾਨ ਕੇ ਮੂਰੇ ਬੁੱਤ ਦੇ ਖੜੀ ਹੋਊਗੀ ਇਹਨਾਂ ਦੁਸ਼ਟਾਂ ਦਾ ਟਕਰ ਕਰ ਲੈਣਗੇ